ਅੱਗ ਲੱਗੀ। ਬੜੇ ਪੁਰਾਣੇ ਜ਼ਮਾਨੇ ਦੀ ਗੱਲ ਹੈ, ਥੋੜਾ ਘੱਟ ਕਰੋ ਬਈ। ਉਸ ਵੇਲੇ ਦੀ ਗੱਲ ਹੈ ਜਦੋਂ ਕੋਈ ਗੱਭਰੂ ਆਪਣੇ ਸਹੁਰੇ ਪਿੰਡ ਜਾਂਦਾ ਆਪਣੇ ਘਰ ਵਾਲੇ ਨੂੰ ਲਿਆਉਣ ਵਾਸਤੇ, ਤਾਂ ਪੈਦਲ ਹੀ ਤੁਰ ਕੇ ਜਾਂਦਾ ਤੇ ਵਿਚਾਰੀ ਨੂੰ ਪੈਦਲ ਹੀ ਡੰਡੀ ਡੰਡੀ ਤੋਰ ਕੇ ਲੈ ਕੇ ਆਉਂਦਾ। ਆ ਗੱਡੀਆਂ, ਮੋਟਰਾਂ, ਟਾਂਗੇ, ਰਿਕਸ਼ੇ ਇਹ ਪਿੰਡਾਂ 'ਚ ਜਾਂਦੇ ਨਹੀਂ ਸੀ ਹੁੰਦੇ, ਕਿਉਂਕਿ ਸੜਕਾਂ ਨਹੀਂ ਸੀ ਬਣੀਆਂ, ਮੁਰੱਬੇ ਬੰਦੀ ਨਹੀਂ ਸੀ ਹੋਈ। ਗੌਰ ਨਾਲ ਸੁਣਨਾ, ਇੱਕ ਗੱਭਰੂ ਆਪਣੇ ਸਹੁਰੇ ਪਿੰਡ ਤੋਂ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਆਪਣੇ ਪਿੰਡ ਨੂੰ ਤੁਰਿਆ ਆ ਰਿਹਾ, ਆਪਣੇ ਸਿਰ ਤੇ ਟਰੰਕ ਚੱਕਿਆ ਹੋਇਆ, ਘਰ ਵਾਲੀ ਦੇ ਕੱਛੇ ਪੋਟਲੀ ਦਿੱਤੀ ਹੋਈ ਹੈ। ਆਪ ਛੇਤੀ ਛੇਤੀ ਤੁਰਦਾ ਵੀ ਸੂਰਜ ਡੁੱਬਣ ਤੋਂ ਪਹਿਲਾਂ ਘਰ ਪਹੁੰਚ ਜਾਈਏ ਤਾਂ ਵਧੀਆ ਗੱਲ ਹੈ। ਜੇ ਰਸਤੇ 'ਚ ਹਨੇਰਾ ਹੋ ਗਿਆ, ਕੋਈ ਚੋਰ, ਕੋਈ ਉਚੱਕਾ, ਲਫੰਗਾ ਰਸਤੇ 'ਚ ਟੱਕਰ ਗਿਆ, ਆ ਜਿਹੜਾ ਮਾੜਾ ਮੋਟਾ ਟੂਮ ਟੱਲਾ ਪਾਇਆ ਹੋਇਆ, ਨਾਲੇ ਤਾਂ ਇਹ ਲਹਾ ਲੂਗਾ, ਨਾਲੇ ਮੁਫਤੋ ਮੁਫਤੀ ਮੌਰ ਸੇਕ ਜੂਗਾ। ਇਸ ਕਰਕੇ ਛੇਤੀ ਛੇਤੀ ਤੁਰਦਾ। ਉਹ ਵਿਚਾਰੀ ਵਿਆਹ ਤੋਂ ਮਗਰੋਂ ਪਹਿਲੀ ਵਾਰੀ ਕਿ ਦੂਜੀ ਵਾਰੀ ਸਹੁਰਿਆਂ ਨੂੰ ਚਲੀ ਗਿਆ, ਉਹ ਸੰਗ ਦੀ ਮਾਰੀ ਨੇੜੇ ਹੋ ਕੇ ਨਹੀਂ ਤੁਰਦੀ, ਅੱਧਾ ਫਰਲਾਂਗ ਪਿੱਛੇ ਤੁਰੀ ਆਉਂਦੀ ਹੈ। ਨੇੜੇ ਹੋ ਕੇ ਤਾਂ ਨਹੀਂ ਤੁਰਦੀ, ਸ਼ਰਮਾਉਂਦੀ ਹੈ, ਘਬਰਾਉਂਦੀ ਹੈ, ਹਾਲੀਆਂ ਤੋਂ, ਪਾਲੀਆਂ ਤੋਂ, ਰਾਹਗੀਰਾਂ ਤੋਂ। ਸੋਚਦੀ ਹੈ ਜੇ ਕਿਤੇ ਮੈਂ ਬਰਾਬਰ ਹੋ ਕੇ ਤੁਰ ਪਈ, ਕਿਸੇ ਨੇ ਦੇਖ ਲਏ ਤੇ ਪਛਾਣ ਲਏ ਤਾਂ ਪਿੰਡ ਜਾ ਕੇ ਗੱਲਾਂ ਬਣਾਉਣਗੇ ਕੀ ਉਹ ਕੱਲ ਵਿਆਹੇ ਸੀਗੇ, ਅੱਜ ਖਹਿ ਖਹਿ ਕੇ ਤੁਰਦੇ ਨੇ। ਇੰਨਾ ਸੰਗ ਸ਼ਰਮ ਦਾ ਜ਼ਮਾਨਾ ਸੀ, ਅੱਜ ਕੱਲ੍ਹ ਵਾਂਗੂ ਥੋੜੀ ਹੈ ਵੀ ਵਿਆਹ ਤੋਂ ਪਹਿਲਾਂ ਹੀ। ਜੇ ਕਿਸੇ ਨੂੰ ਪੁੱਛ ਲਈਏ ਵੀ ਭਾਈ ਸਾਹਿਬ ਆ ਕੀ ਹੋ ਰਿਹਾ, ਅੱਗੋਂ ਬੜੇ ਟੌਰ ਨਾਲ ਜਵਾਬ ਦਿੰਦੇ ਨੇ, ਐਡਵਾਂਸ ਹੋ ਗਏ ਆ। ਬੜੇ ਐਡਵਾਂਸ, ਬੜੇ ਐਡਵਾਂਸ ਹੋਏ ਨੇ ਲੋਕੀ। ਗੌਰ ਨਾਲ ਸੁਣ। ਹਾਂਜੀ, ਗੌਰ ਨਾਲ ਸੁਣਨਾ। ਮੁਟਿਆਰ ਘਰ ਵਾਲੇ ਨੂੰ ਹਾਕ ਮਾਰ ਕੇ ਕਹਿੰਦੀ ਹੈ, ਆਦੀ ਭਲਿਆ ਲੋਕਾਂ ਐ ਤੁਰਿਆ ਜਾਣਾ ਜਿਵੇਂ ਇਕੱਲੇ ਹੀ ਹੁੰਨਾ, ਮੈਂ ਵੀ ਤੇਰੇ ਲੜ ਲਾ ਕੇ ਤੋਰੀ ਹੋਈ ਆਂ, ਖੱਬੇ ਸੱਜੇ ਅੱਗੇ ਪਿੱਛੇ ਦੇਖ ਲੈ, ਮੈਂ ਤੇਰੇ ਮਗਰ ਤੁਰੀ ਆਉਣੀ ਹੈ। ਸਿਖਰ ਦੁਪਹਿਰਾ ਸਿਰ ਤੇ ਆਇਆ ਹੋਇਆ, ਆ ਅੱਖ ਨਿਕਲਦੀ ਹੈ, ਮੁੜ ਕੇ ਨਾ ਮੇਰਾ ਬੁਰਾ ਹਾਲ ਹੈ, ਥੱਕ ਕੇ ਮੈਂ ਚੂਰ ਹੋਈ ਪਈ ਹਾਂ, ਹਾਕਾ ਮਾਰਦੀ ਦਾ ਮੇਰਾ ਗਲ ਸੁੱਕਿਆ ਪਿਆ। ਆ ਦੇਖ, ਤੂੰ ਤਾਂ ਦੀ ਸ਼ਕਤੀ ਨਹੀਂ ਸੰਘਣੀ ਹੈ, ਆ ਜਾ ਬਹਿ ਜਾ ਨਾ, ਦੋ ਘੜੀ ਆਰਾਮ ਕਰ ਲੈ, ਦੋ ਪਿਆਰ ਦੀਆਂ ਗੱਲਾਂ ਕਰ ਲੈ, ਕੁਝ ਕਹਿ ਲੈ, ਕੁਝ ਸੁਣ ਲੈ, ਕੁਝ ਸਮਝ ਲੈ, ਕੁਝ ਸਮਝਾ ਲੈ। ਜਦੋਂ ਮੈਂ ਸਹੁਰੇ ਘਰ ਪਹੁੰਚ ਗਈ, ਉੱਥੇ ਤਾਂ ਕੰਮਾਂ ਕਾਰਾਂ 'ਚ ਵੇਹਲ ਹੀ ਨਹੀਂ ਮਿਲਣਾ, ਗੱਲਬਾਤ ਦਾ ਟਾਈਮ ਹੀ ਨਹੀਂ ਲੱਗਣਾ। ਨਾਲੇ ਸੱਸ ਜੀ ਨੇ ਚੌਂਕੇ ਚੋਂ ਥੱਲੇ ਪੈਰ ਲਾਉਣ ਨਹੀਂ ਦੇਣਾ। ਜਿਹੜੀਆਂ ਤੂੰ ਪਿਆਰ ਦੀਆਂ ਗੱਲਾਂ ਕਰਨੀਆਂ ਨੇ ਇੱਥੇ ਹੀ ਕਰ ਲੈ। ਗੱਭਰੂ ਕਹਿੰਦਾ, ਨਹੀਂ ਨਹੀਂ, ਇਹ ਪਿਆਰ ਪਿਆਰ ਦੀਆਂ ਗੱਲਾਂ ਰਸਤੇ 'ਚ ਨਹੀਂ ਕਰੀਦੀਆਂ, ਘਰੇ ਜਾ ਕੇ ਜੰਝ ਲਾ ਲਈ ਜਿਹੜੀ ਲਾਉਣੀ ਹੈ। ਉਹ ਕੀ ਕਹਿੰਦਾ, ਉਹ ਕੀ ਕਹਿੰਦੀ ਹੈ? ਉਹ ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਹਾਏ ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਬਸ ਲੰਘਣੋਂ ਰਹਿ ਗਏ ਰਿੰਗ ਨੀ, ਲੰਘਣੋਂ ਰਹਿ ਗਏ ਰਿੰਗ ਨੀ, ਨੇੜੇ ਆ ਗਿਆ ਹਾਨਣੇ, oh tere sauhrian da pind ਨੀ, ਨੇੜੇ ਆ ਗਿਆ ਹਾਨਣੇ, oh tere sauhrian da pind ਨੀ। ਆਹਾ, ਸਹੁਰੀ ਜਾ ਕੇ ਦੋ ਦੋ ਪਿੱਟਣੇ, ਕੁੰਡ ਕੱਢਣਾ ਮਰਗ ਨਾਲ ਤੁਰਨਾ। ਹਾਂ, oh tere sauhrian da pind ਨੀ, ਨੇੜੇ ਆ ਗਿਆ ਹਾਨਣੇ, oh tere sauhrian da pind ਨੀ, ਨੇੜੇ ਆ ਗਿਆ ਹਾਨਣੇ।
ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, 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 ਮੈਨੂੰ ਲੰਘਣੇ ਪੈ ਗਏ ਅੱਕ ਵੇ, ਲੰਘਣੇ ਪੈ ਗਏ ਅੱਕ ਵੇ, ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਲਾਉਣਗੇ ਟਕੋਲਾ ਮੁੰਡੇ, ਲਾਉਣਗੇ ਟਕੋਲਾ ਮੁੰਡੇ, ਲਾਉਣਗੇ ਟਕੋਲਾ ਮੁੰਡੇ, ਚਾਰ ਤੇ ਜਮਾਲੀ, ਕਾਲੀ ਦੀ ਹਣਾ ਪਿੱਛੇ ਪੱਕੀ ਪੈ ਗਈ ਚਾਲੀ। ਲਾਉਣਗੇ ਟਕੋਲਾ ਮੁੰਡੇ, ਲਾਉਣਗੇ ਟਕੋਲਾ ਮੁੰਡੇ, ਲਾਉਣਗੇ ਟਕੋਲਾ ਮੁੰਡੇ, ਚਾਰ ਤੇ ਜਮਾਲੀ, ਕਾਲੀ ਦੀ ਹਣਾ ਪਿੱਛੇ ਮੱਕੀ ਪੈ ਗਈ ਚਾਲੀ। ਤੂੰ ਤਾਂ ਥੱਲੇ ਬਹਿਣ ਦਾ ਖਿਆਲ ਪਰਾਂ ਛੱਡ, ਤੂੰ ਤਾਂ ਥੱਲੇ ਬਹਿਣ ਦਾ, ਤੂੰ ਤਾਂ ਥੱਲੇ ਬਹਿਣ ਦਾ ਖਿਆਲ ਪਰਾਂ ਛੱਡ, ਐਵੇਂ ਕਰ ਤੂੰ ਹੁਣ ਬਹੁਤੀ ਹਿੰਡ, ਨੇੜੇ ਆ ਗਿਆ ਹਾਨਣੇ, oh tere sauhrian da pind ਨੀ, ਨੇੜੇ ਆ ਗਿਆ ਹਾਨਣੇ, oh tere sauhrian da pind ਨੀ, ਨੇੜੇ ਆ ਗਿਆ ਹਾਨਣੀ।
ਲੰਮੀਆਂ ਨੇ ਵਾਟਾਂ ਉੱਤੋਂ ਸਿਖਰ ਦੁਪਹਿਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ। ਲੰਮੀਆਂ ਨੇ ਵਾਟਾਂ ਉੱਤੋਂ ਸਿਖਰ ਦੁਪਹਿਰ ਵੇ, ਲੰਮੀਆਂ ਨੇ ਵਾਟਾਂ ਉੱਤੋਂ ਸਿਖਰ ਦੁਪਹਿਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ, ਘਰੋਂ ਬਾਹਰ ਰੱਖਿਆ ਨਹੀਂ ਸੀ ਕਦੇ ਪੈਰ ਵੇ। ਮੈਂ ਤਾਂ ਕਦੀ ਖੂਹੀ ਤੋਂ ਵੀ ਭਰਿਆ ਨੀ ਪਾਣੀ, ਮੈਂ ਤਾਂ ਕਦੀ ਖੂਹੀ ਤੋਂ ਵੀ ਭਰਿਆ ਨੀ ਪਾਣੀ, ਮੇਰੀ ਬੇਬੇ ਕੋਲੋਂ ਪੁੱਛ ਲੈ ਬੇਸ਼ੱਕ ਵੇ। ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਉਹ ਮੱਥੇ ਉੱਤੇ ਪਹਿਲਾਂ ਪਾਉਂਦੀ, ਮੱਥੇ ਉੱਤੇ ਪਹਿਲਾਂ ਪਾਉਂਦੀ, ਮੱਥੇ ਉੱਤੇ ਪਹਿਲਾਂ ਪਾਉਂਦੀ ਸੂਰਜਾਂ ਦੀ ਡਾਲੀ, ਤੋੜ ਦੇ ਕੱਲੇ ਬਥੇਰੇ ਧੁੱਪਾਂ ਦਾ ਹੰਕਾਰ। ਮੱਥੇ ਉੱਤੇ ਪਹਿਲਾਂ ਪਾਉਂਦੀ, ਮੱਥੇ ਉੱਤੇ ਪਹਿਲਾਂ ਪਾਉਂਦੀ, ਮੱਥੇ ਉੱਤੇ ਪਹਿਲਾਂ ਪਾਉਂਦੀ ਸੂਰਜਾਂ ਦੀ ਡਾਲੀ, ਤੋੜ ਦੇ ਕੱਲੇ ਬਥੇਰੇ ਧੁੱਪਾਂ ਦਾ ਹੰਕਾਰ। ਖੇਤਾਂ ਦੀਆਂ ਡੰਡੀਆਂ ਤੇ ਤੂਰ ਦੀ ਰਕਾਨੇ, ਉਹ ਖੇਤਾਂ ਦੀਆਂ ਡੰਡੀਆਂ ਤੇ, ਖੇਤਾਂ ਦੀਆਂ ਡੰਡੀਆਂ ਤੇ ਤੂਰ ਦੀ ਰਕਾਨੇ ਨੀ ਤੂੰ ਇਨ ਬਿਨ ਜਾਪਦੀ ਪਰ ਨੇੜੇ ਆ ਗਿਆ ਹਾਨਣੀ। oh tere sauhrian da pind ਨੀ, ਨੇੜੇ ਆ ਗਿਆ ਹਾਨਣੀ। oh tere sauhrian da pind ਨੀ, ਨੇੜੇ ਆ ਗਿਆ ਹਾਨਣੀ।
ਮੈਂ ਤਾਂ ਮਰ ਜਾਣੀ ਭਾਬੀ ਕੱਢ ਬੈਠੀ ਧਾਰ ਵੇ, ਹੁਣ ਮੈਨੂੰ ਟੀਚਰਾਂ ਕਰੂਗਾ ਛੋਟਾ ਦਿਓਰ ਵੇ। ਮੈਂ ਤਾਂ ਮਰ ਜਾਣੀ ਭਾਬੀ ਕੱਢ ਬੈਠੀ ਧਾਰ ਵੇ, ਮੈਂ ਤਾਂ ਮਰ ਜਾਣੀ ਭਾਬੀ ਕੱਢ ਬੈਠੀ ਧਾਰ ਵੇ, ਹੁਣ ਮੈਨੂੰ ਟੀਚਰਾਂ ਕਰੂਗਾ ਛੋਟਾ ਦਿਓਰ ਵੇ, ਹੁਣ ਮੈਨੂੰ ਟੀਚਰਾਂ ਕਰੂਗਾ ਛੋਟਾ ਦਿਓਰ ਵੇ। ਮੈਂ ਤਾਂ ਸ਼ਰਮੀਲੇ ਕੋਲੋਂ ਸੰਗਦੀ ਵੇ ਚੰਨਾ, ਮੈਂ ਤਾਂ ਸ਼ਰਮੀਲੇ ਕੋਲੋਂ ਸੰਗਦੀ ਵੇ ਚੰਨਾ, ਕਦੇ ਬੁੱਲੀਆਂ ਤੇ ਮਾਰਦੀ ਨਾ ਸੱਕ ਵੇ। ਹੁਣ ਦੁੱਖ ਦਾ ਹਾਣੀਆਂ ਬੜਾ ਹੀ ਮਲੂਕ ਮੇਰੇ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
oh tere sauhrian da pind ਨੀ, ਨੇੜੇ ਆ ਗਿਆ ਹਾਨਣੀ।
ਬੜਾ ਹੀ ਮਲੂਕ ਮੇਰੇ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
oh tere sauhrian da pind ਨੀ, ਨੇੜੇ ਆ ਗਿਆ ਹਾਨਣੀ।